Akali Dal ਦੇ ਵੱਖ-ਵੱਖ ਧੜਿਆਂ ਨੂੰ ਜਥੇਦਾਰ ਦੀ ਨਸੀਹਤ, ਕਿਹਾ ਇੱਕ ਧੜਾ ਅਕਾਲ ਤਖਤ ਸਾਹਿਬ ਤੋਂ ਮਾਨਤਾ ਪ੍ਰਾਪਤ ਹੋਣ ਦਾ ਨਹੀਂ ਕਰ ਸਕਦਾ ਦਾਅਵਾ, ਅਕਾਲ ਤਖਤ ਸਾਹਿਬ ਸਭ ਦਾ ਸਾਂਝਾ। ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਵਕਫ ਸੋਧ ਬਿੱਲ ਦਾ ਵਿਰੋਧ, ਕਿਹਾ ਘੱਟ ਗਿਣਤੀਆਂ ਦੇ ਮਾਮਲਿਆਂ ਦੇ ਵਿੱਚ ਦਖਲ ਦੇ ਰਹੀ ਹੈ ਕੇਂਦਰ ਸਰਕਾਰ। ਤਾਂ ਸੁਖਬੀਰ ਬਾਦਲ ਬੋਲੇ, ਕੇਂਦਰ ਸਰਕਾਰ ਨੂੰ ਧਰਮ ਦੇ ਮਸਲੇ ਦੇ ਵਿੱਚ ਨਹੀਂ ਪੈਣਾ ਚਾਹੀਦਾ। ਮੋਗਾ ਦੇ high profile sex scandal case ਦੇ ਵਿੱਚ ਅੱਜ ਮੋਹਾਲੀ ਦੀ ਸੀਬੀਆਈ ਕੋਰਟ ਸੁਣਾਈ ਗਈ ਸਜ਼ਾ। ਬੀਤੇ ਦਿਨੀ ਤਤਕਾਲੀ ਐਸਐਸਪੀ, ਐਸਪੀ ਅਤੇ ਦੋ ਇੰਸਪੈਕਟਰ ਨੂੰ ਦਿੱਤਾ ਸੀ ਦੋਸ਼ੀ ਕਰਾਰ। ਦੋ ਹਜ਼ਾਰ ਸੱਤ ਦੇ ਵਿੱਚ ਸਾਹਮਣੇ ਆਇਆ ਸੀ ਕੇਸ। ਗੁਰਦਾਸਪੁਰ ਦੇ ਐਸਐਸਪੀ ਨੇ ਥਾਣਾ ਘੁੰਮਣ ਕਲਾਂ ਦੇ ਥਾਣੇਦਾਰ ਨੂੰ ਕੀਤਾ ਸਸਪੈਂਡ। ਐਸਐਚਓ ਤੇ ਐਫਆਈਆਰ ਲਮਕਾਉਣ ਦੇ ਲੱਗੇ ਸੀ ਇਲਜ਼ਾਮ। ਐਮਐਲਆਰ ਕੱਟੇ ਜਾਣ ਦੇ ਬਾਵਜੂਦ ਵੀ ਨਹੀਂ ਕੱਟੀ ਸੀ ਐਫਆਈਆਰ। ਗਵਰਨਰ ਗੁਲਾਬ ਚੰਦ ਕਟਾਰੀਆ ਦੀ ਨਸ਼ਾ ਵਿਰੁੱਧ ਯਾਤਰਾ ਜਾਰੀ। ਅੱਜ ਦੂਜੇ ਦਿਨ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਰਨਗੇ ਪੈਦਲ ਮਾਰਚ, ਲੋਕਾਂ ਨੂੰ ਡਰੱਗ ਦੇ ਖਿਲਾਫ ਕਰਨਗੇ ਜਾਗਰੂਕ। ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਅੱਜ ਜਾਣਗੇ ਨੈਣਾ ਦੇਵੀ ਮੰਦਿਰ ਦੇ ਵਿੱਚ, ਮਾਤਾ ਰਾਣੀ ਦੇ ਕਰਨਗੇ ਪੂਜਾ ਅਰਚਨਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਵਕਫ ਸੋਧ ਬਿੱਲ ਦੀ। ਰਾਜ ਸਭਾ ਦੇ ਵਿੱਚ ਹੀ waqf bill ਪਾਸ ਹੋ ਗਿਆ। ਰਾਤ ਢਾਈ ਵਜੇ ਰਾਜ ਸਭਾ ਦੇ ਵਿੱਚ ਬਿੱਲ ਪਾਸ ਹੋਇਆ। ਰਾਜ ਸਭਾ ਦੇ ਵਿੱਚ waqf bill ਦੇ ਸਮਰਥਨ ਦੇ ਵਿੱਚ ਇੱਕ ਸੌ ਅਠਾਈ ਵੋਟਾਂ ਪਈਆਂ ਨੇ ਤੇ waqf bill ਦੇ ਖਿਲਾਫ ਪਚਾਨਵੇਂ ਵੋਟਾਂ ਪਈਆਂ। ਅੱਜ ਰਾਸ਼ਟਰਪਤੀ ਦੇ ਕੋਲ ਇਹ ਬਿੱਲ ਭੇਜਿਆ ਜਾਵੇਗਾ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ waqf bill ਜੋ ਕਿ ਕਾਨੂੰਨ ਬਣ ਜਾਵੇਗਾ। ਇਸ ਤੋਂ ਪਹਿਲਾਂ ਲੋਕ ਸਭਾ ਦੇ ਵਿੱਚ ਬਿੱਲ ਪਾਸ ਹੋਇਆ। ਲੋਕ ਸਭਾ ਦੇ ਵਿੱਚ ਹੀ ਰਾਤ ਨੂੰ ਅੱਧੀ ਰਾਤ ਨੂੰ ਦੋ ਵਜੇ ਜੋ ਕਿ ਇਹ ਬਿੱਲ ਪਾਸ ਹੁੰਦਾ ਹੈ, VOTING ਹੁੰਦੀ ਹੈ, ਤੇ ਉਸ ਦੇ ਬਾਅਦ ਕੱਲ ਰਾਜ ਸਭਾ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ। ਰਾਜ ਸਭਾ ਦੇ ਵਿੱਚ ਕਈ ਘੰਟੇ ਪਹਿਲਾਂ ਇਸ ਬਿੱਲ ਤੇ ਚਰਚਾ ਹੋਈ ਤੇ ਆਖਰਕਾਰ ਰਾਤ ਢਾਈ ਵਜੇ ਰਾਜ ਸਭਾ ਦੇ ਵਿੱਚ ਬਿੱਲ ਪਾਸ ਹੋ ਗਿਆ। ਰਾਜ ਸਭਾ ਦੇ ਵਿੱਚ waqf bill ਦੇ ਸਮਰਥਨ ਦੇ ਵਿੱਚ ਇੱਕ ਸੌ ਅਠਾਈ ਵੋਟਾਂ ਪਈਆਂ ਨੇ, ਜਦਕਿ waqf bill ਦੇ ਖਿਲਾਫ ਪਚਾਨਵੇਂ ਵੋਟਾਂ ਪਈਆਂ ਨੇ। ਤੇ ਅੱਜ ਮਨਜ਼ੂਰੀ ਦੇ ਲਈ ਰਾਸ਼ਟਰਪਤੀ ਕੋਲ ਇਸ ਬਿੱਲ ਨੂੰ ਭੇਜਿਆ ਜਾਵੇਗਾ ਤੇ ਰਾਸ਼ਟਰਪਤੀ ਦੀ ਮਨਜ਼ੂਰੀ ਤੋਂ ਬਾਅਦ waqf bill ਕਾਨੂੰਨ ਦਾ ਰੂਪ ਧਾਰਨ ਕਰ ਜਾਵੇਗਾ। ਹਾਲਾਂਕਿ ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵਿਰੋਧੀ ਧਿਰਾਂ ਦੇ ਸੰਸਦ ਮੈਂਬਰਾਂ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ, ਇਸ ਬਿੱਲ ਦਾ ਲਗਾਤਾਰ ਵਿਰੋਧ ਕੀਤਾ ਗਿਆ, ਪਰ ਬਹੁਸੰਮਤੀ ਦੇ ਨਾਲ ਲੋਕ ਸਭਾ ਦੇ ਵਿੱਚ ਵੀ ਤੇ ਰਾਜ ਸਭਾ ਦੇ ਵਿੱਚ ਆਖਰਕਾਰ ਇਹ ਬਿੱਲ ਪਾਸ ਹੋ ਗਿਆ।
Honorable members, subject to correction, ayes one twenty-eight, noes ninety-five.
Abstention zero. The bill is passed.
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਪੰਜਾਬ ਪੁਲਿਸ ਦੀ ਇੰਸਟਾ ਕੁਈਨ ਬਰਖਾਸਤ ਕਰ ਦਿੱਤੀ ਗਈ ਹੈ। ਹੈਰੋਇਨ ਦੇ ਨਾਲ ਫੜੀ ਗਈ ਕਾਂਸਟੇਬਲ ਅਮਨਦੀਪ ਕੌਰ ਨੂੰ ਬਰਖਾਸਤ ਕਰ ਦਿੱਤਾ ਗਿਆ। ਵੱਡਾ ਐਕਸ਼ਨ ਪੁਲਿਸ ਦੇ ਵੱਲੋਂ ਕੀਤਾ ਗਿਆ। ਬਠਿੰਡਾ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਨੇ ਇੱਕ ਦਿਨ ਦਾ ਰਿਮਾਂਡ ਵੀ ਲਿਆ। ਅਮਨਦੀਪ ਦੀ ਕਾਲੀ ਥਾਰ ਦੇ ਵਿੱਚ ਦਰਅਸਲ ਸਤਾਰਾਂ ਗ੍ਰਾਮ ਚਿੱਟਾ ਮਿਲਿਆ ਸੀ। ਬਠਿੰਡਾ ਪੁਲਿਸ ਲਾਈਨ ਦੇ ਵਿੱਚ ਅਮਨਦੀਪ ਕੌਰ ਤਾਇਨਾਤ ਸੀ। ਮਹਿਲਾ ਕਾਂਸਟੇਬਲ ਦੀ ਕਾਲੀ ਥਾਰ ਨੂੰ ਵੀ ਜ਼ਬਤ ਕੀਤਾ ਗਿਆ। ਅਮਨਦੀਪ ਕੌਰ ਦਾ ਡੋਪ ਟੈਸਟ ਹਾਲਾਂਕਿ ਨੈਗੇਟਿਵ ਆਇਆ। ਨਸ਼ਾ ਤਸਕਰੀ ਦੇ ਨਾਲ ਬਣਾਈ ਪ੍ਰਾਪਰਟੀ ਦੀ ਵੀ ਜਾਂਚ ਹੋਵੇਗੀ। ਪੁਲਿਸ ਦੇ ਵੱਲੋਂ ਇਹ ਵੀ ਸਾਫ਼ ਕਿਹਾ ਗਿਆ ਹੈ ਕਿ ਨਸ਼ਾ ਤਸਕਰੀ ਦੇ ਨਾਲ ਬਣਾਈ ਗਈ ਪ੍ਰਾਪਰਟੀ ਦੀ ਵੀ ਜਾਂਚ ਹੋਵੇਗੀ। ਵਿਵਾਦਾਂ ਦੇ ਵਿੱਚ ਰਹੀ ਅਮਨਦੀਪ ਕੌਰ ਦੀ ਚੌਦਾਂ ਸਾਲ ਦੀ ਸਰਵਿਸ। ਚੌਦਾਂ ਸਾਲ ਦੇ ਵਿੱਚ ਇਕੱਤੀ ਤਬਾਦਲੇ ਹੋ ਚੁੱਕੇ ਨੇ। ਦੋ ਵਾਰ ਸਸਪੈਂਡ ਵੀ ਹੋਈ ਅਮਨਦੀਪ। ਛੱਬੀ ਨਵੰਬਰ ਦੋ ਹਜ਼ਾਰ ਗਿਆਰਾਂ ਨੂੰ ਪੁਲਿਸ ਦੇ ਵਿੱਚ ਅਮਨਦੀਪ ਭਰਤੀ ਹੋਈ ਸੀ, ਤਾਂ ਜਿਸ ਦੇ ਕਾਲੇ ਰੰਗ ਦੀ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਕੀਤਾ ਗਿਆ, ਤਾਂ ਉਸ ਦੇ ਬਾਅਦ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇੱਕ ਦਿਨ ਦਾ ਰਿਮਾਂਡ ਵੀ ਹਾਸਲ ਕੀਤਾ ਗਿਆ ਤੇ ਇਸ ਦੇ ਵਿਚਾਲ ਪੁਲਿਸ ਵਿਭਾਗ ਦੇ ਵੱਲੋਂ ਇਹ ਵੱਡੀ ਕਾਰਵਾਈ ਕਾਂਸਟੇਬਲ ਦੇ ਖਿਲਾਫ ਕੀਤੀ ਗਈ ਹੈ, ਜਿਸ ਨੂੰ ਕਿ ਸਰਵਿਸ ਤੋਂ ਬਰਖਾਸਤ ਕਰ ਦਿੱਤਾ ਗਿਆ।
ਇਹ ਕੱਲ ਅਰੈਸਟ ਹੋਈ ਸੀ ਇਹਨਾਂ ਦੀ।
ਹਾਂਜੀ, ਕੀ ਕੁਝ ਮਿਲਿਆ?
ਇਹਨਾਂ ਤੋਂ ਜੀ ਸਤਾਰਾਂ ਪੁਆਇੰਟ ਇਕਹੱਤਰ ਮਿਲੀਗ੍ਰਾਮ ਚਿੱਟਾ ਮਿਲਿਆ ਸੀਗਾ।
ਹੂੰ
ਅੱਛਾ। ਅੱਜ ਕੋਰਟ 'ਚ ਪੇਸ਼ ਕੀਤਾ ਤੇ ਜੱਜ ਸਾਹਿਬ ਦੇ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੀ ਮੰਗ ਕੀਤੀ, ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸਾਨੂੰ।
ਜਿਹੜੇ ਇਸ ਇੰਨੀ ਕੁਆਂਟੀਟੀ ਵਾਲੇ ਪਹਿਲਾਂ ਪੁਲਿਸ ਕੋਰਟ 'ਚ ਪੇਸ਼ ਕਰਦੀ ਹੈ, ਉਹਨਾਂ ਨੂੰ ਵੀ ਇੰਨਾ ਹੀ ਰਿਮਾਂਡ ਮਿਲਦਾ ਜਾਂ ਵੱਧ ਮਿਲਦਾ ਹੈ?
ਹਾਂਜੀ। ਨਹੀਂ, ਇਹ ਜੱਜ ਸਾਹਿਬ ਦੀ ਨਿਰਭਰ ਕਰਦਾ ਹੈ।
ਹਿਰਾਸਤ 'ਚ
ਤੇ ਕੀ ਗੱਲ ਹੋ ਗਈ ਪੁਲਿਸ ਨੂੰ ਇੱਕ ਦਿਨ ਦਾ ਹੀ ਰਿਮਾਂਡ ਮਿਲਿਆ ਇਹੀ ਜੀ ਕਿ?
ਤਿੰਨ ਦਿਨ ਦਾ ਲਿਖਿਆ ਸੀ,
ਅੱਛਾ।
ਹੁਣ ਕਿੰਨੇ ਦਿਨ ਦਾ ਦਿੱਤਾ ਹੈ?
ਇੱਕ ਦਿਨ ਦਾ ਮਿਲਿਆ।
ਅੱਛਾ, ਇਹ ਰਾ- ਕ- ਕਿੱਥੋਂ ਅਰੈਸਟ ਕੀਤਾ ਕੀਤਾ ਸੀਗਾ ਇਹਨੂੰ?
ਇਹ ਜੀ ਆਪਣਾ ਮ- ਲਾਡਲੀ ਧੀ ਚੌਂਕ ਕੋਲੋਂ, ਜਿਹੜਾ ਬਾਦਰ ਫਲਾਈਓਵਰ ਦੇ ਘੱਟ ਚੋਂ।
ਕੌਣ ਕੌਣ ਸੀਗਾ ਨਾਲ ਇਹਦੇ?
ਕੱਲੀ ਸੀਗੀ ਜੀ ਇਹ।
ਸਰ, ਇਹ ਵੇਚਦੀ ਸੀ ਜਾਂ ਖਾਂਦੀ ਪੀਂਦੀ ਸੀ ਖੁਦ?
ਨਹੀਂ, ਨੈਗੇਟਿਵ ਆਇਆ, ਨਹੀਂ ਦੋ ਦੋ ਟੈਸਟ ਕਰਾਇਆ ਸੀ।
ਹੂੰ ਹੂੰ।
ਇਹ ਕਿੱਥੋਂ ਲੈ ਕੇ ਆਏ ਸੀ, ਕੁਝ ਦੱਸਿਆ ਨਾ?
ਇਹੀ ਤਾਂ ਪਤਾ ਕਰਨਾ ਤਾਂ ਰਿਮਾਂਡ ਲਿਆ।
ਹਜੇ ਤੱਕ ਕੁਝ ਨਹੀਂ ਮੰਨਿਆ।
ਨਹੀਂ, ਹਜੇ ਤੱਕ ਨਹੀਂ ਸਾਨੂੰ ਕਲੀਅਰ ਹੋ ਗਿਆ।
ਕੀ ਨਾਮ ਨਾਮ ਕੀ ਹੈ?
ਅਮਨਦੀਪ ਕੌਰ।
ਇਹ ਲੇਡੀ ਕਾਂਸਟੇਬਲ ਦਾ ਜਿਹੜਾ ਨੰਬਰ ਸੀਗਾ ਛੇ ਸੌ ਇੱਕੀ ਮਾਨਸਾ ਦਾ ਨੰਬਰ ਆ, ਜੋ ਕਿ ਬਠਿੰਡਾ ਦੇ ਵਿੱਚ ਡਿਊਟੀ ਕਰ ਰਹੀ ਸੀਗੀ। ਇਸ ਨੂੰ ਤੁਰੰਤ ਜਿਹੜਾ ਹੈ ਉਸ ਤੋਂ ਬਾਅਦ ਦੇ ਵਿੱਚ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਖਤ ਹਦਾਇਤਾਂ ਹੈ ਕਿ ਕੋਈ ਵੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਫੜਿਆ ਜਾਂਦਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੋਂ ਤੁਰੰਤ ਐਸਐਸਪੀ ਮਾਨਸਾ ਨੇ ਇਸ ਕੇਸ ਦੇ ਵਿੱਚ ਪੂਰਾ ਪ੍ਰੋਸੀਜਰ ਫੋਲੋ ਕਰਕੇ ਆਰਟੀਕਲ ਤਿੰਨ ਸੌ ਗਿਆਰਾਂ ਦੇ ਤਹਿਤ ਇਹਨੂੰ ਨੌਕਰੀ ਤੋਂ ਡਿਸਮਿਸ ਕੀਤਾ। ਉਸ ਤੋਂ ਇਲਾਵਾ ਇਹਦੀਆਂ ਸਾਰੀਆਂ ਪ੍ਰਾਪਰਟੀਆਂ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਹੈ ਔਰ ਕਿਸੇ ਵੀ ਕਿਸਮ ਦੀ ਇਲੀਗਲ ਪ੍ਰਾਪਰਟੀ ਜੇ ਪਾਈ ਜਾਏਗੀ ਤਾਂ ਉਸ ਪ੍ਰਾਪਰਟੀ ਦੇ ਨਾਲ ਵੀ ਉਸੇ ਸਖਤੀ ਦੇ ਨਾਲ ਨਜਿੱਠਿਆ ਜਾਏਗਾ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨਜਿੱਠਦੀ ਆ ਰਹੀ ਹੈ ਪ੍ਰਾਪਰਟੀਆਂ ਦੇ ਨਾਲ।
ਉਹਦੇ ਤੋਂ ਇਲਾਵਾ ਇਹਦੀ ਜਿਹੜੀ ਤਫਤੀਸ਼ ਹੈ ਇਸ ਕੇਸ ਦੀ, ਪੂਰੀ ਡੂੰਘਾਈ ਦੇ ਨਾਲ ਐਸਐਸਪੀ ਬਠਿੰਡਾ ਨੂੰ ਬਹੁਤ ਸਖਤ ਹਦਾਇਤਾਂ ਕੀਤੀਆਂ ਗਈਆਂ ਕਿ ਇਹਦੀ ਪੂਰੀ ਡੂੰਘਾਈ ਨਾਲ ਤਫਤੀਸ਼ ਕੀਤੀ ਜਾਵੇ, ਇਹਦੇ 'ਚ ਸਾਰੇ ਹੀ ਬੈਕਵਰਡ ਫਾਰਵਰਡ ਲਿੰਕੇਜਸ ਦੇਖੇ ਜਾਣ ਔਰ ਪੂਰੀ ਤਹਿ ਤੱਕ ਇਸ ਕੇਸ ਦੇ ਵਿੱਚ ਜਾਇਆ ਜਾਵੇ।
ਨਾਮ ਅਮਨਦੀਪ ਕੌਰ, ਇੰਸਟਾ ਕੁਈਨ, ਉਨੱਤੀ ਹਜ਼ਾਰ ਤੋਂ ਜ਼ਿਆਦਾ ਫਾਲੋਅਰਸ, ਪੰਜਾਬ ਪੁਲਿਸ ਦੀ ਕਾਂਸਟੇਬਲ, ਪਰ ਖਾਕੀ ਤੇ ਲੱਗਿਆ ਚਿੱਟਾ ਧੱਬਾ। ਕਦੇ ਥਾਰ, ਕਦੇ ਆਈਫੋਨ ਤੇ ਕਦੇ ਸ਼ਿੱਜੂ ਕੁੱਤੇ ਨਾਲ ਰੀਲਾਂ 'ਚ ਮਹਿੰਗੇ ਸ਼ੌਂਕਾਂ ਦੀ ਪੇਸ਼ਕਾਰੀ ਕਰਦੀ ਇਹ ਮਹਿਲਾ ਕਾਂਸਟੇਬਲ ਦਾ ਅਸਲੀ ਸੱਚ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਬਠਿੰਡਾ ਪੁਲਿਸ ਲਾਈਨ 'ਚ ਤੈਨਾਤ ਇਸ ਕਾਂਸਟੇਬਲ ਨੂੰ ਪੁਲਿਸ ਨੇ ਚਿੱਟੇ ਸਮੇਤ ਕਾਬੂ ਕੀਤਾ ਹੈ। ਅਮਨਦੀਪ ਕੌਰ ਦੀ ਕਾਲੀ ਥਾਰ 'ਚੋਂ ਸਤਾਰਾਂ ਗ੍ਰਾਮ ਤੋਂ ਜ਼ਿਆਦਾ ਚਿੱਟਾ ਬਰਾਮਦ ਹੋਇਆ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਸਿਰਫ ਇਸ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ, ਬਲਕਿ ਇਸ ਦੀ ਥਾਰ ਨੂੰ ਵੀ ਜ਼ਬਤ ਕਰ ਲਿਆ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ।
ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਅ, ਥਾਰ ਗੱਡੀ ਅ, ਨੰਬਰੀ ਪੀ ਵੀ ਜ਼ੀਰੋ ਪੰਜ ਕਿਊ ਸਤੱਤਰ ਵੀਹ ਲਾਡਲੀ ਧੀ ਚੌਂਕ ਵੱਲੋਂ ਆਈ, ਜੋ ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਅ, ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ ਸਤਾਰਾਂ ਪੁਆਇੰਟ ਸੱਤ ਇੱਕ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਅ, ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਅ, ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਅ, ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ।
ਮਾਮਲਾ ਇੱਥੇ ਹੀ ਖਤਮ ਨਹੀਂ ਹੁੰਦਾ। ਬਠਿੰਡਾ ਦੀ ਹੀ ਇੱਕ ਮਹਿਲਾ ਨੇ ਕਾਂਸਟੇਬਲ ਅਮਨਦੀਪ ਕੌਰ ਤੇ ਗੰਭੀਰ ਇਲਜ਼ਾਮ ਲਾਏ। ਮਹਿਲਾ ਮੁਤਾਬਕ ਅਮਨਦੀਪ ਦੋ ਹਜ਼ਾਰ ਬਾਈ ਤੋਂ ਉਸਦੇ ਪਤੀ ਦੇ ਨਾਲ ਰਿਲੇਸ਼ਨ 'ਚ ਹੈ ਤੇ ਦੋਨੇ ਮਿਲ ਕੇ ਨਸ਼ਾ ਵੇਚਦੇ ਨੇ।
ਵਿਰਾਟ ਗ੍ਰੀਨ ਦੇ ਵਿੱਚ ਦੋ ਕਰੋੜ ਰੁਪਏ ਦੀ ਕੋਠੀ ਦੇ ਵਿੱਚ ਇਹ ਰਹਿ ਰਹੀ ਸੀ ਇਕੱਲੀ। ਦੋ ਹਜ਼ਾਰ ਬਾਈ ਦੀ ਇਹ ਮੇਰੇ ਹਸਬੈਂਡ ਬਲਵਿੰਦਰ ਸਿੰਘ ਸੋਨੂ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਆਈ, ਉਹਦੇ ਨਾਲ ਰਹਿ ਰਹੀ ਸੀ ਤੇ ਮੈਨੂੰ ਮੇਰੇ ਦੋਨੋਂ ਬੇਟੀਆਂ ਸਮੇਤ ਘਰੋਂ ਬਾਹਰ ਕੱਢ ਦਿੱਤਾ ਸੀ। ਉਦੋਂ ਵੀ ਮੈਂ ਪ੍ਰਸ਼ਾਸਨ ਨੂੰ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਕੁਛ ਕਿਹਾ ਵੀ ਇਹਨਾਂ ਨੇ ਐਂਬੂਲੈਂਸ, ਕਿਉਂਕਿ ਹਸਬੈਂਡ ਮੇਰਾ ਐਂਬੂਲੈਂਸ ਚਲਾਉਂਦਾ ਸੀ, ਐਂਬੂਲੈਂਸ ਦੀ ਆੜ ਦੇ ਵਿੱਚ ਇਹ ਚਿੱਟਾ ਵੇਚਦੇ ਨੇ ਦੋਨੋਂ ਜਣੇ ਰਲ ਕੇ।
ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਪਰ ਦੂਜੇ ਪਾਸੇ ਜਦੋਂ ਪੰਜਾਬ ਪੁਲਿਸ ਦੀ ਹੀ ਇੱਕ ਮਹਿਲਾ ਕਾਂਸਟੇਬਲ ਚਿੱਟੇ ਨਾਲ ਫੜੀ ਜਾਵੇ, ਫਿਰ ਸਵਾਲ ਤਾਂ ਉੱਠਦੇ ਹੀ ਨੇ। ਬਠਿੰਡਾ ਤੋਂ ਸੂਰਜਪਾਨ, news eighteen Punjab.
ਤਾਂ ਉਧਰ ਐਫ ਆਈ ਆਰ ਲਮਕਾਉਣ ਦੇ ਮਾਮਲੇ ਦੇ ਵਿੱਚ ਇੱਕ ਥਾਣੇਦਾਰ ਨੂੰ ਸਸਪੈਂਡ ਕਰ ਦਿੱਤਾ ਗਿਆ। ਥਾਣਾ ਘੁੰਮਣ ਕਲਾਂ ਦੇ ਐਸ ਐਚ ਓ ਸੁਖਵਿੰਦਰ ਸਿੰਘ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਗੁਰਦਾਸਪੁਰ ਦੇ ਐਸ ਐਸ ਪੀ ਨੇ ਐਕਸ਼ਨ ਕੀਤਾ ਹੈ। ਐਮ ਐਲ ਆਰ ਕੱਟੇ ਜਾਣ ਦੇ ਬਾਅਦ ਵੀ ਐਫ ਆਈ ਆਰ ਲਮਕਾਉਣ ਦੇ ਇਲਜ਼ਾਮ ਲੱਗੇ ਨੇ ਅਤੇ ਇਹਨਾਂ ਇਲਜ਼ਾਮਾਂ ਦੇ ਤਹਿਤ ਹੀ ਆਖਰਕਾਰ ਵਿਭਾਗ ਦੇ ਵੱਲੋਂ, ਐਸ ਐਸ ਪੀ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਐਫ ਆਈ ਆਰ ਲਮਕਾਉਣ ਦੇ ਮਾਮਲੇ ਦੇ ਵਿੱਚ ਇੱਕ ਥਾਣੇਦਾਰ ਨੂੰ ਸਸਪੈਂਡ ਕੀਤਾ ਗਿਆ ਹੈ। ਥਾਣਾ ਘੁੰਮਣ ਕਲਾਂ ਦੇ ਐਸ ਐਚ ਓ ਸੁਖਵਿੰਦਰ ਸਿੰਘ ਦੇ ਖਿਲਾਫ ਗੁਰਦਾਸਪੁਰ ਦੇ ਐਸ ਐਸ ਪੀ ਨੇ ਇਹ ਕਾਰਵਾਈ ਕੀਤੀ ਹੈ। ਇਲਜ਼ਾਮ ਨੇ ਕਿ ਐਮ ਐਲ ਆਰ ਕੱਟੇ ਜਾਣ ਦੇ ਬਾਅਦ ਵੀ ਐਫ ਆਈ ਆਰ ਨੂੰ ਲਮਕਾਇਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਮਾਈਨਰ ਮਿਨਰਲ ਨੀਤੀ ਦੇ ਵਿੱਚ ਸੋਧ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਨੂੰ ਸਸਤਾ ਮਿਲੇਗਾ ਰੇਤਾ ਬਜਰੀ। ਮਾਰਕੀਟ ਦੇ ਵਿੱਚ ਰੇਤਾ ਤੇ ਬਜਰੀ ਦੀ ਸਪਲਾਈ ਵਧੇਗੀ, ਨਾਜਾਇਜ਼ ਮਾਈਨਿੰਗ ਤੇ ਇਸ ਦੇ ਨਾਲ ਰੋਕ ਲੱਗੇਗੀ। ਕ੍ਰਸ਼ਰ ਮਾਲਕ ਲੀਜ਼ ਪ੍ਰਾਪਤ ਕਰ ਸਕਣਗੇ। ਮਾਈਨਿੰਗ ਤੇ ਸਰਕਾਰ ਨੇ ਰਾਇਲਟੀ ਫਿਕਸ ਕੀਤੀ ਹੈ। ਤਾਂ ਕੈਬਨਿਟ ਮੰਤਰੀ ਡਾਕਟਰ ਹਰਪਾਲ ਸਿੰਘ ਚੀਮਾ ਦੇ ਵੱਲੋਂ ਜੋ ਇਸ ਬਾਰੇ ਜਾਣਕਾਰੀ ਦਿੱਤੀ ਗਈ, ਉਹਨਾਂ ਨੇ ਕਿਹਾ ਕਿ ਮਾਈਨਿੰਗ ਤੇ ਸਰਕਾਰ ਨੇ ਰਾਇਲਟੀ ਫਿਕਸ ਕੀਤੀ ਹੈ। ਬਜਰੀ ਤੇ ਤਿੰਨ ਇਸ਼ਾਰੀਆ ਵੀਹ ਰੁਪਏ ਪ੍ਰਤੀ ਕਿਊਬਿਕ ਫੁੱਟ ਤੈਅ ਕੀਤੀ ਗਈ ਹੈ। ਰੇਤੇ ਤੇ ਇੱਕ ਇਸ਼ਾਰੀਆ ਪਝੱਤਰ ਰੁਪਏ ਪ੍ਰਤੀ ਕਿਊਬਿਕ ਫੁੱਟ ਫਿਕਸ ਕੀਤੀ ਗਈ ਹੈ। ਪਹਿਲਾਂ ਤਿਹੱਤਰ ਪੈਸੇ ਕਿਊਬਿਕ ਫੁੱਟ ਸੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਮਾਈਨਰ ਮਾਈਨਰ ਮਿਨਰਲ ਨੀਤੀ ਦੇ ਵਿੱਚ ਸੋਧ ਨੂੰ ਜੋ ਕਿ ਪ੍ਰਵਾਨਗੀ ਦਿੱਤੀ ਗਈ। ਸਰਕਾਰ ਦਾ ਦਾਅਵਾ ਹੈ ਕਿ ਲੋਕਾਂ ਨੂੰ ਇਸ ਦੇ ਨਾਲ ਰੇਤਾ ਤੇ ਬਜਰੀ ਸਸਤੀ ਮਿਲੇਗੀ।
ਸਾਡੇ ਮਾਈਨਿੰਗ ਮਿਨਿਸਟਰ ਵਰਿੰਦਰ ਗੋਇਲ ਜੀ ਦੇ ਡਿਪਾਰਟਮੈਂਟ ਵੱਲੋਂ ਅੱਜ ਨਵੀਂ ਜਿਹੜੀ ਮਾਈਨਿੰਗ ਐਂਡ ਕ੍ਰਸ਼ਰ ਪਾਲਿਸੀ ਆ, ਜਿਹੜੀ ਵੀਹ ਸੌ ਬਾਈ ਦੀ ਪੰਜਾਬ ਰਾਜ ਮਾਈਨਰ ਮਿਨਰਲ ਨੀਤੀ ਆ, ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ ਨੇਗੀਆਂ। ਕੀ ਸੀਗਾ ਕਿ ਇੱਕ ਮਾਲਕ ਜਿਹੜਾ ਉਹਦੇ ਖੇਤ ਦੇ ਅੰਦਰ ਰੇਤਾ ਗਾ ਜਾਂ ਉਹਦੇ ਖੇਤ ਦੇ ਅੰਦਰ ਗ੍ਰੈਵਲ ਆ, ਪਰ ਲੇਕਿਨ ਉੱਥੇ ਉਹ ਕਿਉਂਕਿ ਉਹਦੇ ਕੋਲ ਕ੍ਰਸ਼ਰ ਨਹੀਂ ਸੀਗਾ, ਕ੍ਰਸ਼ਰ ਜਿਹੜਾ ਸੀ ਕਿਸੇ ਹੋਰ ਕੋਲੇ ਸੀਗਾ ਜਾਂ ਰੇਤ ਕੋਈ ਹੋਰ ਕੱਢਦਾ ਸੀਗਾ, ਹੁਣ ਅਸੀਂ ਉਹਦੇ ਲਈ ਰਾਇਲਟੀ ਫਿਕਸ ਕੀਤੀ ਆ। ਪਹਿਲਾਂ ਜਿਹੜੀ ਰਾਇਲਟੀ ਸੀ ਉਹ ਤਿਹੱਤਰ ਪੈਸੇ ਸੀ ਕਿਊਬਿਕ ਫਿਟ, ਪਹਿਲਾਂ ਰਾਇਲਟੀ ਸੀ ਤਿਹੱਤਰ ਪੈਸੇ ਕਿਊਬਿਕ ਫਿਟ, ਤੇ ਹੁਣ ਉਹ ਜਿਹੜੀ ਰਾਇਲਟੀ ਆ ਉਹ ਤਿੰਨ ਰੁਪਏ
ਵੀਹ ਪੈਸੇ ਗ੍ਰੈਵਲ ਦੀ,
ਤਿੰਨ ਰੁਪਏ ਵੀਹ ਪੈਸੇ ਗ੍ਰੈਵਲ ਦੀ ਆ, ਤਿੰਨ ਰੁਪਏ ਵੀਹ ਪੈਸੇ ਗ੍ਰੈਵਲ ਦੀ ਹੋਈ ਆ ਕਿਊਬਿਕ ਫਿਟ, ਔਰ ਇੱਕ ਰੁਪਿਆ ਪਚੱਤਰ ਪੈਸੇ ਜਿਹੜੀ ਆ ਉਹ ਰੇਤੇ ਦੀ ਆ।
ਗ੍ਰੈਵਲ ਤੇ ਇੱਕ ਪਚੱਤਰ ਰੇਤੇ।
ਯਾਨੀ ਪਹਿਲਾਂ ਉਹ ਤਿਹੱਤਰ ਪੈਸੇ ਸੀ ਦੋਨਾਂ ਦੀ, ਹੁਣ ਗ੍ਰੈਵਲ ਦੀ ਕਿੰਨੀ ਹੋ ਗਈ? ਤਿੰਨ ਰੁਪਏ ਵੀਹ ਪੈਸੇ ਕਿਊਬਿਕ ਫਿਟ ਅਤੇ ਰੇਤੇ ਦੀ ਜਿਹੜੀ ਆ ਉਹ ਇੱਕ ਰੁਪਿਆ ਪਚੱਤਰ ਪੈਸੇ। ਸੋ ਇਹ ਵੱਡੀ ਜਿਹੜੀ ਚੇਂਜ ਹੋਈ ਆ, ਇਹਦੇ ਨਾਲ ਮੈਂ ਸਮਝਦਾ ਜਿੱਥੇ ਜਿਸ ਤਰ੍ਹਾਂ ਗੋਇਲ ਸਾਹਿਬ ਨੇ ਕਿਹਾ ਕਿ ਪੰਜਾਬ ਦਾ ਰੈਵਨਿਊ ਵਧੂਗਾ ਔਰ ਉਹਦੇ ਨਾਲ ਜਿਹੜਾ ਲੈਂਡ ਓਨਰ ਆ ਉਹ ਆਪਣੀ ਜ਼ਮੀਨ ਕ੍ਰਸ਼ਰ ਮਾਲਕ ਨੂੰ ਲੀਜ਼ ਤੇ ਦੇ ਸਕਦਾਗਾ ਔਰ ਖੁਦ ਉਹ ਐਨਓਸੀ ਲੈ ਸਕਦਾਗਾ, ਖੁਦ ਐਨਓਸੀ ਲੈ ਕੇ ਆਪਦਾ ਕੰਮ ਕਰ ਸਕਦਾਗਾ। ਇਸੇ ਤਰੀਕੇ ਜੇਕਰ ਜ਼ਮੀਨ ਜਿਹੜੀ ਆ ਉਹ ਪੰਚਾਇਤ ਦੀ ਆ, ਪੰਚਾਇਤ ਦੀ ਆ ਜਾਂ ਸਰਕਾਰ ਦੀ ਜ਼ਮੀਨ ਆ, ਉਹ ਸਰਕਾਰ ਦੀ ਜਾਂ ਪੰਚਾਇਤ ਦੀ ਜ਼ਮੀਨ ਦੇ ਉੱਤੇ ਡਿਪਟੀ ਕਮਿਸ਼ਨਰ ਸਾਹਿਬ ਜਿਹੜਾ ਗਾ ਉਹ ਇਹ ਸਾਈਟ ਨੂੰ ਚਲਾ ਸਕਦਾਗਾ। ਅੱਗੇ ਪਾਲਿਸੀ ਦੇ ਸੋਧਾਂ ਨਹੀਂ ਸੀਗੀਆਂ, ਇਸੇ ਕਰਕੇ ਕਈ ਜਗ੍ਹਾ ਤੇ ਗੈਰ ਕਾਨੂੰਨੀ ਮਾਈਨਿੰਗ ਹੋਣ ਦੀਆਂ ਖਬਰਾਂ ਆਉਂਦੀਆਂ ਸੀਗੀਆਂ। ਸੋ ਬਿਲਕੁਲ ਗੈਰ ਕਾਨੂੰਨੀ ਮਾਈਨਿੰਗ ਨੂੰ ਖਤਮ ਕਰਨ ਦੇ ਲਈ, ਲੀਗਲ ਮਾਈਨਿੰਗ ਨੂੰ ਹੋਰ ਸਟਰੈਂਥਨਿੰਗ ਕਰਨ ਦੇ ਲਈ, ਹੋਰ ਮਜ਼ਬੂਤ ਕਰਨ ਦੇ ਲਈ ਔਰ ਕੀਮਤਾਂ ਘਟਾਉਣ ਦੇ ਲਈ ਔਰ ਪੰਜਾਬ 'ਚੋਂ ਭ੍ਰਿਸ਼ਟਾਚਾਰ ਜਿਹੜਾ ਸੀਗਾ ਉਹਨੂੰ ਜੜ ਤੋਂ ਖਤਮ ਕਰਨ ਲਈ ਇਹ ਜਿਹੜੀ ਆ ਨਵੀਂ ਅਮੈਂਡਮੈਂਟ ਜਿਹੜੀ ਆ ਸੋਧ ਇਸ ਪਾਲਿਸੀ 'ਚ ਕੀਤੀ ਗਈ ਆ।
ਮੋਨੋਪੋਲੀ ਖਤਮ।
ਔਰ ਇਹਦੇ ਨਾਲ ਜਿਹੜੀ ਮੋਨੋਪੋਲੀ ਸੀ ਕੁਝ ਬੰਦਿਆਂ ਦੀ ਉਹ ਵੀ ਖਤਮ ਹੋ ਜੂ। ਹੁਣ ਇਹ ਆ ਕਿ ਜਿਹੜਾ ਕ੍ਰਸ਼ਰ ਵਾਲਾ ਗਾ, ਜੇਕਰ ਉਹ ਆਪ ਓਨਰ ਆ, ਜੇ ਕ੍ਰਸ਼ਰ ਵਾਲਾ ਆਪ ਓਨਰ ਆ ਜ਼ਮੀਨ ਦਾ, ਤਾਂ ਉਹ ਆਪਦੀ ਐਨਓਸੀ ਲੈ ਕੇ ਸਾਨੂੰ ਰਾਇਲਟੀ ਦੇ ਦੂ। ਮੰਨ ਲਓ ਉਹਦੇ ਉਹਦੇ ਖੇਤ ਦੇ ਅੰਦਰੋਂ ਜਾਂ ਉਹਦੀ ਸਾਈਟ ਦੇ ਅੰਦਰੋਂ ਪੰਜਾਹ ਪੰਜਾਹ ਕਿਊਬਿਕ ਫਿਟ ਰੇਤਾ ਨਿਕਲਣਾ, ਤਾਂ ਉਹ ਸਾਨੂੰ ਰਾਇਲਟੀ ਜਿਹੜੀ ਆ ਉਹ ਪੰਜਾਹ ਕਿਊਬਿਕ ਫਿਟ ਦੀ ਸੌ ਪਰਸੈਂਟ ਪੇ ਕਰੂਗਾ ਸਰਕਾਰ ਨੂੰ। ਔਰ ਉਸ ਤੋਂ ਬਾਅਦ ਕੀ ਹੋਊਗਾ, ਉਹ ਕੱਢੇ ਚਾਹੇ ਪੰਤਾਲੀ ਚਾਹੇ ਪੰਜਾਹ, ਜਿੰਨਾ ਮਰਜ਼ੀ ਕੱਢੇ, ਪਰ ਲੇਕਿਨ ਉਹ ਸਾਨੂੰ ਸੌ ਪਰਸੈਂਟ ਜਿਹੜਾ ਮਾਲ ਉਹਦੇ ਖੇਤ ਦੇ ਅੰਦਰ ਉਹਦੀ ਸਾਈਟ ਦੇ ਅੰਦਰ ਪਿਆਗਾ ਉਹਦੀ ਰਾਇਲਟੀ ਦੇਊਗਾ, ਤਾਂ ਫਿਰ ਉਹ ਕੱਢ ਸਕਦਾਗਾ।
ਅਗਲੀ ਖਬਰ ਬਟਾਲਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਬੀਤੇ ਦਿਨੀ ਅੰਬੇਡਕਰ ਸਾਹਿਬ ਦੇ ਬੁੱਤ ਦਾ ਅਪਮਾਨ ਹੋਇਆ ਤੇ ਪੁਲਿਸ ਨੇ ਇਸ ਨੂੰ ਬੇਬੁਨਿਆਦ ਦੱਸਿਆ, ਪਰ ਹੁਣ ਬਟਾਲਾ ਪੁਲਿਸ ਆਪਣੇ ਬਿਆਨ ਤੋਂ ਪਲਟਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੁਲਿਸ ਨੇ ਬੁੱਤ ਦੇ ਨਾਲ ਭੰਨਤੋੜ ਕਰਨ ਦੇ ਮਾਮਲੇ ਦੇ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ।
ਬਟਾਲਾ ਦੇ ਕਪੂਰੀ ਗੇਟ ਤੇ ਲੱਗੇ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਦੇ ਮਾਮਲੇ ਦੇ ਵਿੱਚ ਨਵਾਂ ਟਵਿਸਟ ਆਇਆ ਹੈ। ਪੁਲਿਸ ਨੇ ਕਾਰਵਾਈ ਕਰਦਿਆਂ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੇ ਇਕੱਤੀ ਮਾਰਚ ਦੀ ਰਾਤ ਨੂੰ ਡਾਕਟਰ ਅੰਬੇਦਕਰ ਦੇ ਬੁੱਤ ਦੀ ਭੰਨਤੋੜ ਕੀਤੀ ਸੀ। ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਦਿਆਂ ਮੁਲਜ਼ਮਾਂ ਤੋਂ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ।
ਇਕੱਤੀ ਤਰੀਕ ਦੀ ਰਾਤ ਨੂੰ ਔਰ ਇਕੱਤੀ ਇੱਕ ਦੀ ਦਰਮਿਆਨੀ ਰਾਤ ਨੂੰ ਉੱਥੇ ਸੱਤ ਬੰਦੇ ਦੋ ਗੱਡੀਆਂ 'ਚ ਆਉਂਦੇ ਆ ਔਰ ਉਹ ਬਾਬਾ ਸਾਹਿਬ ਦੇ ਸਟੈਚੂ ਨੂੰ ਨੁਕਸਾਨ ਪਹੁੰਚਾਉਂਦੇ ਆ।
ਉੱਤੇ ਫਰਦਰ ਇਨਵੈਸਟੀਗੇਟ ਕਰਦੇ ਹੋਏ ਪੁਲਿਸ ਨੇ ਉਹਨਾਂ ਸੱਤਾਂ ਚੋਂ ਛੇ ਵਿਅਕਤੀਆਂ ਨੂੰ ਅਰੈਸਟ ਕਰ ਲਿਆ ਔਰ ਜਿਹੜੀਆਂ ਦੋ ਗੱਡੀਆਂ 'ਚ ਆਏ ਸੀ, ਉਹ ਵੀ ਰਿਕਵਰ ਕਰ ਲਈਆਂ ਗਈਆਂ।
ਇਸ ਤੋਂ ਪਹਿਲਾਂ ਲੰਘੇ ਦਿਨ ਬਟਾਲਾ ਦੇ ਐਸਐਸਪੀ ਨੇ ਬੁੱਤ ਦੀ ਭੰਨਤੋੜ ਦੀ ਖਬਰ ਨੂੰ ਬੇਬੁਨਿਆਦ ਦੱਸਿਆ ਸੀ। ਉਹਨਾਂ ਆਪਣੀ ਸਟੇਟਮੈਂਟ ਦੇ ਵਿੱਚ ਭੰਨਤੋੜ ਦੀ ਗੱਲ ਨੂੰ ਸਿਰੇ ਤੋਂ ਨਕਾਰ ਦਿੱਤਾ ਸੀ।
ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੋਈ ਹੈ, ਪਰ ਜ਼ਰੂਰ ਜਿਹੜਾ ਸਟੈਚੂ ਦਾ ਇੰਡੈਕਸ ਫਿੰਗਰ ਸੀਗੀ, ਉਹ 'ਚ ਹਲਕਾ ਫੁਲਕਾ ਡੈਮੇਜ ਸੀਗਾ। ਤਾਂ ਉਹਦੇ ਵਿੱਚ ਫਿਰ ਜਦੋਂ ਅਸੀਂ ਤਫਤੀਸ਼ ਕਰਨ ਲੱਗ ਪਏ ਤਾਂ ਇਹ ਜਿਹੜਾ ਡੈਮੇਜ ਹੈਗਾ, ਇਹ ਸਾਨੂੰ ਪਤਾ ਲੱਗ ਗਿਆ ਕਿ ਇਹ ਪੁਰਾਣਾ ਹੈ। ਕੱਲ ਸ਼ਾਮੀ ਉੱਥੇ ਜਿਹੜੇ ਚੇਅਰਮੈਨ ਹੈ ਇੰਪਰੂਵਮੈਂਟ ਟਰਸਟ ਦੇ, ਉਹ ਉੱਥੇ ਮੌਕੇ ਤੇ ਗਏ ਸੀਗੇ ਵਿਦ the plan ਕਿ ਉਸ ਸਟੈਚੂ ਨੂੰ ਰੈਨੋਵੇਟ ਕਰਨਾ ਹੈ। ਤਾਂ ਉਹਦੇ 'ਚ ਮੌਕੇ ਦੀ ਫੋਟੋਆਂ ਕੱਲ ਸ਼ਾਮ ਦੀਆਂ ਖਿੱਚੀਆਂ ਹੋਈਆਂ ਹੈ, ਤਾਂ ਉਹ ਫੋਟੋਗ੍ਰਾਫਸ ਵੀ ਅਸੀਂ ਵੇਖੀਆਂ, ਤਾਂ ਫੋਟੋਆਂ ਦੇ ਵਿੱਚ ਪਹਿਲਾਂ ਹੀ ਜਿਹੜਾ ਹਲਕਾ ਫੁਲਕਾ ਜਿਹੜਾ ਇੰਡੈਕਸ ਫਿੰਗਰ ਦਾ ਡੈਮੇਜ ਹੈ, ਉਹ ਨਜ਼ਰ ਆਉਂਦਾ ਪਿਆ।
ਦੂਜੇ ਪਾਸੇ ਇੱਕ ਤੋਂ ਬਾਅਦ ਇੱਕ ਬਾਬਾ ਸਾਹਿਬ ਦੇ ਬੁੱਤ ਦੇ ਅਪਮਾਨ ਦੀਆਂ ਘਟਨਾਵਾਂ ਨੂੰ ਲੈ ਕੇ ਨਵਾਂ ਸ਼ਹਿਰ ਦੇ ਵਿੱਚ ਦਲਿਤ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਗੁਰਪਤਵੰਤ ਪੰਨੂ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਅਤੇ ਮੁੱਖ ਮੰਤਰੀ ਮਾਨ ਦੇ ਨਾਮ ਇੱਕ ਮੰਗ ਪੱਤਰ ਸੌਂਪਿਆ ਗਿਆ। ਦੱਸ ਦੇਈਏ ਕਿ ਇਸ ਤੋਂ ਪਹਿਲਾਂ ਬੀਜੇਪੀ ਦੇ ਆਗੂ ਵਿਜੇ ਸਾਂਪਲਾ ਨੇ ਵੀ ਗੁਰਪਤਵੰਤ ਪੰਨੂ ਨੂੰ ਚੈਲੰਜ ਕੀਤਾ ਸੀ ਕਿ ਜੇਕਰ ਦਮ ਹੈ ਤਾਂ ਚੌਦਾਂ ਅਪ੍ਰੈਲ ਨੂੰ ਉਹ ਫਿਲੌਰ ਦੇ ਵਿੱਚ ਆ ਕੇ ਡਾਕਟਰ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਛੇੜਛਾੜ ਕਰਕੇ ਦਿਖਾਉਣ। ਬਟਾਲਾ ਤੋਂ ਬਿਸ਼ੰਬਰ ਬਿੱਟੂ ਤੇ ਨਵਾਂ ਸ਼ਹਿਰ ਤੋਂ ਸ਼ੈਲੇਸ਼ ਕੁਮਾਰ, ਨਿਊਜ਼ ਅਠਾਰਾਂ।
ਹੁਣ ਗੱਲ ਕਰਾਂਗੇ ਦਾਅਵਿਆਂ ਵਾਲੀ ਸਿਆਸਤ ਦੀ। ਪਹਿਲਾਂ ਬਿਕਰਮ ਸਿੰਘ ਮਜੀਠੀਆ ਨੇ ਤਸਵੀਰਾਂ ਵਿਖਾਉਂਦੇ ਹੋਏ ਮੰਤਰੀ ਅਮਨ ਅਰੋੜਾ ਦੇ ਨਾਲ ਗੱਲਬਾਤ ਹੋਣ ਦਾ ਦਾਅਵਾ ਕੀਤਾ, ਤਾਂ ਅਮਨ ਅਰੋੜਾ ਨੇ ਮਜੀਠੀਆ ਦੇ ਦਾਅਵੇ ਨੂੰ ਰੱਦ ਕਰਦੇ ਹੋਏ ਸਿੱਧਾ ਚੈਲੰਜ ਕਰ ਦਿੱਤਾ।
ਮੇਰੇ ਨਾਲ ਅਮਨ ਅਰੋੜਾ ਸਾਹਿਬ ਬੈਠੇ ਸੀ, ਮੈਨੂੰ ਕਹਿੰਦੇ, ਮੈਂ ਕਿਹਾ ਯਾਰ ਕੀ ਕਰ ਰਹੇ ਹੋ ਪੰਜਾਬ 'ਚ ਲੋਕ? ਕਹਿੰਦਾ ਕੋਈ ਹਾਲ ਨਹੀਂ, ਸਾਡੇ ਵਾਲਾ ਤਾਂ ਖਾਧੀ ਪੀਤੀ 'ਚ ਹੀ ਰਹਿੰਦਾ।
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਤਸਵੀਰਾਂ ਦਾ ਹਵਾਲਾ ਦਿੰਦੇ ਹੋਏ ਅਜਿਹਾ ਦਾਅਵਾ ਕੀਤਾ ਕਿ ਇਸ ਦਾ ਅਸਰ ਦੂਰ ਤੱਕ ਪਹੁੰਚਿਆ। ਜਦੋਂ ਮਜੀਠੀਆ ਨੇ ਅਮਨ ਅਰੋੜਾ ਦੇ ਨਾਲ ਹੋਈ ਗੱਲਬਾਤ ਦਾ ਦਾਅਵਾ ਕਰ ਦਿੱਤਾ, ਗੱਲਬਾਤ ਕਿਸ ਵਿਸ਼ੇ ਤੇ ਹੋਈ ਇਸ ਬਾਰੇ ਵੀ ਖੁੱਲ੍ਹ ਕੇ ਬੋਲੇ, ਤਾਂ ਅੱਗੋਂ ਅਮਨ ਅਰੋੜਾ ਦਾ ਵੀ ਬਿਆਨ ਆ ਗਿਆ ਤੇ ਬਿਕਰਮ ਮਜੀਠੀਆ ਦੇ ਦਾਅਵੇ ਨੂੰ ਰੱਦ ਕਰਦੇ ਹੋਏ ਸਿੱਧਾ ਚੈਲੰਜ ਕਰ ਦਿੱਤਾ ਕਿ ਮਜੀਠੀਆ ਇਹੀ ਦਾਅਵਾ ਦਰਬਾਰ ਸਾਹਿਬ ਦੇ ਵਿੱਚ ਚੱਲ ਕੇ ਕਰਕੇ ਵਿਖਾਉਣ। ਤੇ ਮਜੀਠੀਆ ਨੇ ਕਿਸ ਤਸਵੀਰ ਦਾ ਹਵਾਲਾ ਦਿੱਤਾ ਹੈ ਇਸ ਬਾਰੇ ਵੀ ਦੱਸਿਆ।
ਆਹ ਵੇਖੋ, ਅੱਜ ਮੈਂ ਟਵੀਟ ਪਾਈ ਆ, ਆ ਫੋਟੋ ਆ, ਆਹ ਵੇਖੋ ਤੁਸੀਂ, ਆਹ ਦੇਖੀ ਮੇਰਾ ਵੀਰ ਕੌਣ ਬੈਠਾ ਮੇਰੇ ਨਾਲ, ਅਮਨ ਅਰੋੜਾ ਤੇ ਖੁੱਡੀਆਂ ਸਾਹਿਬ।
ਇਹ ਦੋਵੇਂ ਮੇਰੇ ਨਾਲ ਪੂਰੀਆਂ ਮਿੱਠੀਆਂ ਮਿੱਠੀਆਂ ਮਾਰ ਕੇ ਗਏ ਆ। ਕਹਿੰਦਾ ਜਿੰਨੀ ਛੇਤੀ ਭਗਵੰਤ ਲੱਥੇ ਤੇ ਜਾਨ ਬਚੀ, ਕਹਿੰਦਾ ਨਹੀਂ ਤਾਂ ਸਾਡਾ ਵੀ ਭੋਗ ਪੈ ਗਿਆ।
ਮਜੀਠੀਆ ਸਾਹਿਬ, ਮੈਨੂੰ ਨਾ ਸ਼ੌਂਕ ਕੱਲ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ, ਨਾ ਅੱਜ ਹੈ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ। ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ੍ਹ ਕੇ ਉਹ ਮੇਰੇ ਸਿਰ ਮੜ੍ਹ ਰਹੇ ਹੋ। ਜੇ ਸਹੀ ਹੋ, ਸੱਚੇ ਹੋ ਤੇ ਜਾਂ ਤਾਂ ਦਰਬਾਰ ਸਾਹਿਬ ਤੁਸੀਂ ਚੜ੍ਹ ਜਾਓ ਤੇ ਜਾਂ ਦਰਬਾਰ ਸਾਹਿਬ ਮੈਂ ਚੜ੍ਹ ਜਾਂਦਾ। ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ, ਕਿ ਇਹ ਚੈਲੰਜ ਮਨਜ਼ੂਰ ਕਰ ਲਿਓ। ਦੁਬਾਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਿਵਾਏ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ।
ਜ਼ਿਕਰਯੋਗ ਹੈ ਕਿ ਦਾਅਵੇ ਵਾਲੀ ਸਿਆਸਤ ਦੀ ਸ਼ੁਰੂਆਤ ਮਜੀਠੀਆ ਦੇ ਬਿਆਨ ਤੋਂ ਹੋਈ ਸੀ। ਕੈਬਨਿਟ ਮੰਤਰੀ ਅਮਨ ਅਰੋੜਾ ਤੇ ਗੁਰਮੀਤ ਖੁੱਡੀਆਂ ਦਾ ਨਾਮ ਲੈਂਦੇ ਹੋਏ ਮੁੱਖ ਮੰਤਰੀ ਬਾਰੇ ਗੱਲਬਾਤ ਹੋਣ ਦਾ ਦਾਅਵਾ ਕੀਤਾ ਗਿਆ ਸੀ, ਜਦਕਿ ਅਮਨ ਅਰੋੜਾ ਨੇ ਇਸ ਦਾਅਵੇ ਨੂੰ ਸਿਰੇ ਤੋਂ ਰੱਦ ਕਰ ਦਿੱਤਾ ਹੈ। Bureau report, news eighteen Punjab. ਰੁਖ ਕਰਾਂਗੇ ਅਗਲੀ ਖਬਰ ਦਾ। ਜਗਰਾਉਂ ਦੇ ਪਿੰਡ ਮਲਕ ਦੇ ਵਿੱਚ ਗੋਲੀ ਲੱਗਣ ਦੇ ਨਾਲ ਸੁਨਿਆਰੇ ਦੀ ਮੌਤ ਹੋ ਗਈ ਹੈ। ਵਿਆਹ ਦੇ ਵਿੱਚ ਜਾਗੋ ਸਮਾਗਮ ਮੌਕੇ ਨੱਚਦੇ ਹੋਏ ਗੋਲੀ ਲੱਗੀ ਹੈ। ਡੀਜੇ ਕਾਰਨ ਨਹੀਂ ਸੁਣਾਈ ਦਿੱਤੀ ਗੋਲੀ ਚੱਲਣ ਦੀ ਆਵਾਜ਼। ਜ਼ਖਮੀ ਸੁਨਿਆਰੇ ਦੇ ਜ਼ਮੀਨ ਤੇ ਡਿੱਗਣ ਦੇ ਦੌਰਾਨ ਪਤਾ ਲੱਗਿਆ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਜਿਸਨੇ ਕਿ ਦਮ ਤੋੜ ਦਿੱਤਾ। ਮ੍ਰਿਤਕ ਸੁਨਿਆਰੇ ਦੀ ਪਹਿਚਾਣ ਪਰਮਿੰਦਰ ਸਿੰਘ ਲਵਲੀ ਵਜੋਂ ਹੋਈ ਹੈ। ਗੋਲੀ ਚੱਲਣ ਦੇ ਕਾਰਨਾਂ ਬਾਰੇ ਅਜੇ ਕੋਈ ਵੀ ਖੁਲਾਸਾ ਨਹੀਂ ਹੋ ਸਕਿਆ। ਇਹ ਹਾਦਸਾ ਸੀ ਹਾਦਸਾ ਸੀ ਜਾਂ ਕਤਲ, ਇਸ ਬਾਰੇ ਅਜੇ ਤੱਕ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਸੁਨਿਆਰੇ ਤੋਂ ਛੇ ਮਹੀਨੇ ਪਹਿਲਾਂ ਰੰਗਦਾਰੀ ਵੀ ਮੰਗੀ ਗਈ ਸੀ। ਤਾਂ ਜਗਰਾਉਂ ਦੇ ਨਾਲ ਜੁੜੀ ਇਹ ਵੱਡੀ ਖਬਰ ਹੈ, ਜਿੱਥੇ ਦੇ ਪਿੰਡ ਮਲਕ ਦੇ ਵਿੱਚ ਗੋਲੀ ਲੱਗਣ ਦੇ ਨਾਲ ਸੁਨਿਆਰੇ ਦੀ ਮੌਤ ਹੋਈ ਹੈ। ਵਿਆਹ ਦੇ ਵਿੱਚ ਜਾਗੋ ਸਮਾਗਮ ਮੌਕੇ ਨੱਚਦੇ ਹੋਏ ਅਚਾਨਕ ਗੋਲੀ ਲੱਗ ਗਈ ਆ ਤਾਂ ਜ਼ਖਮੀ ਸੁਨਿਆਰੇ ਦੇ ਜ਼ਮੀਨ ਤੇ ਡਿੱਗਣ ਦੇ ਦੌਰਾਨ ਜਿਸ ਦਾ ਕਿ ਪਤਾ ਲੱਗਦਾ ਤੇ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਸੁਨਿਆਰੇ ਨੇ ਦਮ ਤੋੜ ਦਿੱਤਾ। ਚੰਡੀਗੜ੍ਹ ਪੁਲਿਸ ਕਰੇਗੀ। ਹਾਈ ਕੋਰਟ ਨੇ ਕਿ ਚੰਡੀਗੜ੍ਹ ਪੁਲਿਸ ਨੂੰ ਟ੍ਰਾਂਸਫਰ ਕਰ ਦਿੱਤਾ ਤੇ ਚਾਰ ਮਹੀਨਿਆਂ ਅੰਦਰ ਜਾਂਚ ਮੁਕੰਮਲ ਕਰਨ ਦੇ ਹੁਕਮ ਦਿੱਤੇ ਨੇ।
ਪਟਿਆਲਾ ਦੇ ਕਰਨਲ ਬਾਠ ਕੁੱਟਮਾਰ ਕੇਸ ਦੀ ਜਾਂਚ ਹੁਣ ਚੰਡੀਗੜ੍ਹ ਪੁਲਿਸ ਦੇ ਹਵਾਲੇ ਕਰ ਦਿੱਤੀ ਗਈ ਹੈ। ਮਾਮਲੇ ਦੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਅਤੇ ਇਸੇ ਦੌਰਾਨ ਹਾਈ ਕੋਰਟ ਨੇ ਇਹ ਫੈਸਲਾ ਸੁਣਾ ਦਿੱਤਾ। ਕੋਰਟ ਨੇ ਤਿੰਨ ਦਿਨਾਂ ਦੇ ਅੰਦਰ ਐਸਆਈਟੀ ਦਾ ਗਠਨ ਕਰਨ ਦੇ ਹੁਕਮ ਦਿੱਤੇ ਨੇ, ਜਿਸ ਵੱਲੋਂ ਚਾਰ ਮਹੀਨਿਆਂ ਦੇ ਅੰਦਰ ਜਾਂਚ ਨੂੰ ਮੁਕੰਮਲ ਕਰਨਾ ਹੋਵੇਗਾ। ਨਾਲ ਹੀ ਇਹ ਵੀ ਹੁਕਮ ਦੇ ਦਿੱਤੇ ਗਏ ਨੇ ਕਿ ਐਸਆਈਟੀ ਦੇ ਵਿੱਚ ਪੰਜਾਬ ਪੁਲਿਸ ਦੇ ਕਿਸੇ ਵੀ ਅਫਸਰ ਨੂੰ ਸ਼ਾਮਲ ਨਾ ਕੀਤਾ ਜਾਵੇ।
ਐਗਜ਼ੈਕਟਲੀ ਸਾਡੀ ਪਟੀਸ਼ਨ ਅਲਾਉ ਹੋ ਗਈ ਹੈ because ਸਾਡੀ ਪ੍ਰੇਅਰ ਸੀਗੀ ਇੰਡੀਪੈਂਡੈਂਟ ਏਜੰਸੀ ਜਾਂ ਫਿਰ ਸੀਬੀਆਈ ਨੂੰ ਮਾਰਕ ਕਰ ਦਿੱਤੀ ਜਾਵੇ, because we were alleging bias, Punjab Police ਦਾ ਬਾਇਸ ਸੀਗਾ। So we are satisfied with the decision. Chandigarh Police is independent of the Punjab Police and it has been ordered ਕਿ it will be headed by an I P S officer of U T cadre and no interference.
Colonel Bath ਦੀ ਪਤਨੀ ਨੇ ਹਾਈ ਕੋਰਟ ਦੇ ਫੈਸਲੇ ਤੇ ਭਰੋਸਾ ਜਤਾਇਆ ਅਤੇ ਨਾਲ ਹੀ ਕਿਹਾ ਕਿ ਜੇਕਰ ਚਾਰ ਮਹੀਨਿਆਂ ਦੇ ਵਿੱਚ ਵੀ ਇਨਸਾਫ ਨਾ ਮਿਲਿਆ ਤਾਂ ਉਹ ਸੁਪਰੀਮ ਕੋਰਟ ਦਾ ਰੁਖ ਕਰਨਗੇ।
ਸੈਟੀਸਫਾਈਡ ਹਾਂ, ਕਿਉਂਕਿ it has come completely out of Punjab Police cadre and Punjab Police. It is under U T cadre and there will be no officer ਜਿਹੜਾ ਪੰਜਾਬ ਪੁਲਿਸ ਦਾ ਹੋਏਗਾ ਜਾਂ ਪੰਜਾਬ ਪੁਲਿਸ ਕਾਡਰ ਦਾ ਹੋਏਗਾ। So I am very happy and I am thankful to my lawyer Pritinder ji and Bisman and uh, Dipinder, all of them, they have worked hard that our case ਨੂੰ ਜਿਸ ਤਰੀਕੇ ਨਾਲ ਉਹ at least they have managed to get it into U T cadre ਕਿ ਕਿਤੇ ਜਸਟਿਸ ਹੋਏ, there is fair trial ਜਿਸ ਵਿੱਚ ਕੋਈ ਮ, ਪੰਜਾਬ ਪੁਲਿਸ ਜਾਂ ਪੰਜਾਬ ਕਾਡਰ ਦਾ ਬੰਦਾ ਇਨਵੋਲਵ ਨਾ ਹੋਏ।
ਇਸ ਤੋਂ ਇਲਾਵਾ ਜਸਵਿੰਦਰ ਕੌਰ ਬਾਠ ਨੇ ਇੱਕ ਸ਼ਖਸ ਤੇ ਉਸ ਦਾ ਪਿੱਛਾ ਕਰਨ ਦੇ ਵੀ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਸ਼ਖਸ ਸਾਡੀ ਮੂਵਮੈਂਟ ਤੇ ਨਜ਼ਰ ਰੱਖ ਰਿਹਾ ਹੈ ਅਤੇ ਵੌਇਸ ਨੋਟ ਵੀ ਭੇਜੇ ਗਏ ਨੇ।
ਆਰਪੀ ਦਾ ਅ, ਸੀਗਾ ਉਸ ਉਹ ਮੇਰੇ ਪਟਿਆਲੇ ਤੋਂ ਜਦੋਂ ਮੈਂ ਚਲੀ ਹਾਂ, ਮੈਂ ਤੁਹਾਨੂੰ ਵੀਡੀਓ ਦੇ ਉਦੋਂ ਦੀ ਸਾਨੂੰ ਫੋਲੋ ਕਰ ਰਿਹਾ ਸੀ। ਉਸਨੇ ਵੀਡੀਓ ਵੌਇਸ ਮੈਸੇਜੇਸ ਭੇਜੇ ਹੋਏ ਸੀਗੇ ਕਿ ਅ, ਵ- ਘਰੋਂ ਨਿਕਲ ਗਏ ਹਨ, they have reach forty-two number, ਪੰਤਾਲੀ ਗੱਡੀ ਨੰਬਰ, ਸਾਰਾ ਕੁਝ ਦੱਸ ਰਿਹਾ ਸੀਗਾ।
ਜਸਵਿੰਦਰ, ਤੁਹਾਡੇ ਕੋਲ ਪੰਜਾਬ ਜਿਹੜੀ ਪੁਲਿਸ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ, ਉਹ ਕੰਟੀਨਿਊ ਰੱਖੋਗੇ ਕਿ ਡ੍ਰੌਪ ਕਰੋਗੇ ਤੁਸੀਂ?
ਜੀ, ਪ- ਮੇਰਾ ਅੱਜ ਹੀ ਤੁਸੀਂ ਦੇਖਿਆ ਕੀ ਹਾਲ ਕੀਤਾ ਅੱਜ, ਮਤਲਬ ਵਿਦ ਸਿਕਿਉਰਿਟੀ ਇਹ ਹਾਲ ਹੈ ਕਿ ਸਾਡੀ ਮੂਵਮੈਂਟਸ ਵੀ ਟਰੈਕ ਹੋ ਰਹੀਆਂ ਹਨ ਤੇ ਕੱਲ ਮੇਰੀ ਐਕਸੀਡੈਂਟ ਕਰਕੇ ਮਾਰ ਦੇਣ, ਕੁਝ ਕਰ ਦੇਣ, I don't know. ਮੈਂ ਆਪਣੀ ਗੱਡੀ ਚ ਅੱਗੇ ਪਿੱਛੇ ਕੈਮਰਾ ਲਗਵਾ ਰਹੀ ਹਾਂ ਅੱਜ ਹੀ।
ਦੱਸ ਦਈਏ ਕਿ ਕਰਨਲ ਬਾਠ ਦੀ ਪਤਨੀ ਨੇ ਇਨਸਾਫ ਦੀ ਮੰਗ ਨੂੰ ਲੈ ਕੇ ਸੀਐਮ ਮਾਨ ਤੋਂ ਲੈ ਕੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਤੱਕ ਪਹੁੰਚ ਕੀਤੀ ਹੈ ਅਤੇ ਹੁਣ ਦੇਖਣਾ ਇਹ ਹੋਵੇਗਾ ਕਿ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੀ ਜਾਂਚ ਨੂੰ ਕਿਸ ਮੁਕਾਮ ਤੱਕ ਪਹੁੰਚਾਉਂਦੀ ਹੈ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 punjab.